ਧੰਨਵਾਦ ਯੀਸ਼ੂ। Thank you Jesus, thank you Jesus. ਧੰਨਵਾਦ ਹੋ ਪਰਮੇਸ਼ਰ। ਤੇਰੀ ਸਤੁਤੀ ਹੋ ਪਰਮੇਸ਼ਰ, ਤੇਰੀ ਹੀ ਮਹਿਮਾ, ਤੇਰੀ ਹੀ ਆਰਾਧਨਾ ਹੋ। ਪਰਮਧਾਮ ਪਰਮੇਸ਼ਰ, ਤੇਰੀ ਹੋਸਨਾ, ਤੇਰੀ ਹੋਸਨਾ, ਤੇਰੀ ਹੋਸਨਾ। ਪਾਕ ਪਵਿੱਤਰ ਪਰਮੇਸ਼ਰ, ਸਰਬਸ਼ਕਤੀਮਾਨ, ਜ਼ਿੰਦਾ ਜਲਾਲੀ ਪਰਮੇਸ਼ਰ, ਤੇਰਾ ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ। ਐ ਖੁਦਾਵੰਦ ਖੁਦਾ, ਤੀਸਰੇ ਦਿਨ ਮੁਰਦਿਆਂ ਵਿੱਚੋਂ ਜੀ ਉੱਠਣ ਵਾਲੇ ਪਰਮੇਸ਼ਰ, ਤੇਰੀ ਸਤੁਤੀ, ਤੇਰੀ ਮਹਿਮਾ ਹੋ ਖੁਦਾਵੰਦ ਖੁਦਾ, ਤੇਰੀ ਹੀ ਆਰਾਧਨਾ ਹੋ। ਤੇਰਾ ਨਾਮ ਮੁਬਾਰਕ ਹੋਵੇ ਸਾਮਰਥੀ ਪਰਮੇਸ਼ਰ। ਖੁਦਾਵੰਦ, ਮੇਰੀ ਜ਼ੁਬਾਨ ਤੇਰੇ ਨਾਮ ਧੰਨ ਆਖਦੀ ਆ ਪਰਮੇਸ਼ਰ, ਤੇਰੇ ਨਾਮ ਦੀ ਸਤੁਤੀ, ਤੇਰੇ ਨਾਮ ਦੀ ਆਰਾਧਨਾ ਕਰਦੀ ਪਰਮੇਸ਼ਰ। ਐ ਖੁਦਾਵੰਦ, ਮੈਂ ਤੇਰੀ ਜ਼ਿੰਦਾ ਪ੍ਰੈਜ਼ੈਂਸ ਦੇ ਵਿੱਚ ਆਉਣਾ। ਸਭ ਜਨ ਆਪਣੇ ਹੋਠਾਂ ਨੂੰ ਖੋਲ੍ਹਦਿਆਂ ਹੋਇਆਂ, ਜਿੰਨੇ ਜਨ ਇਸ ਅੱਜ ਦੀ ਮਾਰਨਿੰਗ ਪ੍ਰਾਰਥਨਾ ਨਾਲ ਜੁੜ ਚੁੱਕੇ ਆ, ਤੁਹਾਡਾ ਸਭਨਾਂ ਦਾ ਸਵਾਗਤ ਕਰਦੇ ਹਾਂ ਜੀਵਿਤ ਪਰਮੇਸ਼ਰ ਦੀ ਜੀਵਿਤ ਪ੍ਰੈਜ਼ੈਂਸ ਦੇ ਵਿੱਚ, ਜਿੱਥੇ ਆ ਕੇ ਖੁਦਾਵੰਦ ਕਹਿੰਦਾ, ਜ਼ਿੰਦਗੀਆਂ, ਹਾਲਾਤ, ਜਨਰੇਸ਼ਨ ਤੱਕ ਸਾਡਾ ਜੀਵਿਤ ਪਰਮੇਸ਼ਰ ਸੇਵ ਨਹੀਂ ਛੱਡਦਾ। ਉਹ ਕਹਿੰਦਾ, ਨਾ ਮੈਂ ਤੈਨੂੰ ਕਦੀ ਛੱਡਾਂਗਾ, ਨਾ ਕਦੀ ਤਿਆਗਾਂਗਾ। ਮੈਂ ਯੁੱਗ ਦੇ ਅੰਤ ਤੱਕ ਤੇਰੇ ਨਾਲ ਰਹਿਣ ਵਾਲਾ ਪਰਮੇਸ਼ਰ ਹਾਂ। ਮੈਂ ਤੈਨੂੰ ਸੰਕਟ ਵਿੱਚੋਂ ਕੱਢਣ ਵਾਲਾ ਪਰਮੇਸ਼ਰ, ਮੈਂ ਤੇਰੇ ਦੁੱਖਾਂ ਦੇ ਵੇਲੇ ਤੈਨੂੰ ਸੰਭਾਲਣ ਵਾਲਾ ਪਰਮੇਸ਼ਰ ਹਾਂ। ਜਦ ਤੂੰ ਡਿੱਗੇ, ਮੈਂ ਤੈਨੂੰ ਚੁੱਕਣ ਵਾਲਾ ਪਰਮੇਸ਼ਰ ਹਾਂ। ਜਦ ਤੂੰ ਟੁੱਟੇ, ਮੈਂ ਤੈਨੂੰ ਜੋੜਨ ਵਾਲਾ ਪਰਮੇਸ਼ਰ ਹਾਂ। ਉਹਨੇ ਕਿਹਾ, ਮੈਂ ਤੈਨੂੰ ਉੱਚੀਆਂ ਸਥਾਨਾਂ ਤੇ ਖੜਾ ਕਰਨ ਵਾਲਾ ਪਰਮੇਸ਼ਰ ਹਾਂ। ਮੈਂ ਤੇਰੇ ਵਿਰੋਧੀਆਂ ਦੇ ਸਨਮੁਖ ਤੇਰੇ ਲਈ ਮੇਜ਼ ਸਜਾਉਣ ਵਾਲਾ ਪਰਮੇਸ਼ਰ ਹਾਂ। ਉਹਨੇ ਕਿਹਾ, ਮੈਂ ਤੈਨੂੰ ਹਰੇ ਹਰੇ ਘਾਹ ਦੀਆਂ ਜੂਹਾਂ ਵਿੱਚ ਬਿਠਾਵਾਂਗਾ ਔਰ ਤੈਨੂੰ ਸੁਖਦਾਇਕ ਪਾਣੀਆਂ ਕੋਲ ਲੈ ਜਾਵਾਂਗਾ। ਉਹਨੇ ਕਿਹਾ, ਮੈਂ ਤੈਨੂੰ ਆਪਣੇ ਉਧਾਰ ਨੂੰ ਮੈਂ ਤੇਰੇ ਤੇ ਦਿਖਾਵਾਂਗਾ। ਉਸਨੇ ਕਿਹਾ, ਮੈਂ ਇਸੇ ਲਈ ਪਰਮੇਸ਼ਰ ਦੀ ਪ੍ਰੈਜ਼ੈਂਸ, ਜੋ ਜੀਵਿਤ ਪ੍ਰੈਜ਼ੈਂਸ ਹੈ, ਜੋ ਆਪਣੇ ਭਲੇ ਕੰਮਾਂ ਨੂੰ, ਆਪਣੇ ਜੀਵਿਤ ਕੰਮਾਂ ਨੂੰ ਦਿਖਾਉਂਦਾ, ਉਹ ਜੀਵਿਤ, ਉਹਦੇ ਕੰਮ ਜੀਵਿਤ ਹੈ, ਉਹਦੀ ਸਾਮਰਥ ਜੀਵਿਤ ਹੈ। ਉਹਨੇ ਕਿਹਾ, ਮੇਰਾ ਰਾਜ ਗੱਲਾਂ ਵਿੱਚ ਨਹੀਂ ਬਲਕਿ ਸਾਮਰਥ ਦੇ ਵਿੱਚ ਆ। ਸੋ ਸਭ ਜਨ ਉਹਦੀ ਪ੍ਰੈਜ਼ੈਂਸ ਦੇ ਵਿੱਚ ਤੁਹਾਡਾ ਸਭਨਾਂ ਦਾ ਸਵਾਗਤ ਆ। ਪਰਮੇਸ਼ਵਰ ਦੇ ਨਾਮ ਨੂੰ ਉੱਚਾ ਕਰਦਿਆਂ ਹੋਇਆਂ, ਉਹਦੀ ਤਾਰੀਫ ਕਰਦਿਆਂ ਹੋਇਆਂ, ਉਹਦੇ ਨਾਮ ਨੂੰ ਧੰਨ ਆਖਦਿਆਂ ਹੋਇਆਂ, ਉਹਦੀਆਂ ਸਾਰੀਆਂ ਭਲਾਈਆਂ ਨੂੰ ਯਾਦ ਕਰਦਿਆਂ, ਆਪਣੇ ਕਦਮਾਂ ਨੂੰ ਚੌਕਸੀ ਦੇ ਨਾਲ ਰੱਖਦਿਆਂ ਹੋਇਆਂ, ਇਸ ਪਲ ਦੀ ਖੁਸ਼ੀ ਨੂੰ ਡਰਦੇ ਔਰ ਕੰਬਦੇ ਮਨਾਉਂਦਿਆਂ, ਕਹਿੰਦਿਆਂ ਹੋਇਆਂ ਕਿ ਪਰਮੇਸ਼ਰ, ਮੈਂ ਤੇਰੀ ਜ਼ਿੰਦਾ ਪ੍ਰੈਜ਼ੈਂਸ ਦੇ ਵਿੱਚ ਪ੍ਰਵੇਸ਼ ਕਰਦਾ ਪਿਤਾ, ਆਪਣੇ ਗੁਨਾਹ, ਆਪਣੇ ਪਾਪਾਂ ਤੋਂ ਤੇਰੇ ਅੱਗੇ ਤੌਬਾ ਕਰਦਾ ਹੋਇਆਂ ਪਰਮੇਸ਼ਰ, ਧੰਨਵਾਦ ਦੇ ਨਾਲ, ਸ਼ੁਕਰਗੁਜ਼ਾਰੀ ਦੇ ਨਾਲ ਪਰਮੇਸ਼ਰ। ਖੁਦਾਵੰਦਾ, ਜੋ ਤੂੰ ਮੈਨੂੰ ਪੂਰੀ ਰਾਤ ਸੰਭਾਲਿਆ ਯੀਸ਼ੂ ਨਾਸਰੀ, ਖੁਦਾਵੰਦਾ, ਅੱਜ ਦਾ ਦਿਨ ਦਿਖਾਇਆ, ਜ਼ਿੰਦਿਆਂ ਦੀ ਜ਼ਮੀਨ ਤੇ ਰੱਖਿਆ, ਮੈਂ ਆਪਣੇ ਪਰਿਵਾਰ ਨੂੰ ਖੁਸ਼ਹਾਲ ਦੇਖਿਆ। ਖੁਦਾਵੰਦਾ, ਇੱਕ ਇੱਕ ਜਨ ਨੂੰ ਪਰਮੇਸ਼ਰ ਮੈਂ ਜੀਵਿਤ ਦੇਖਿਆ ਪਰਮੇਸ਼ਰ, ਮੈਂ ਤੇਰੀਆਂ ਬਰਕਤਾਂ ਨੂੰ ਦੇਖ ਪਾ ਰਿਹਾ ਪਰਮੇਸ਼ਰ, ਮੈਂ ਤੇਰੀਆਂ ਭਲਾਈਆਂ ਨੂੰ ਯਾਦ ਕਰਦਿਆਂ ਤੇਰਾ ਧੰਨਵਾਦ ਕਰਦਾ ਪਰਮੇਸ਼ਰ। ਸੱਚਮੁੱਚ ਤੂੰ ਆਪਣੇ ਵਚਨਾਂ ਨੂੰ ਪੂਰਾ ਕਰਨ ਵਾਲਾ ਪਰਮੇਸ਼ਰ ਹੈ ਖੁਦਾਵੰਦ ਯਹੋਵਾ ਪਰਮੇਸ਼ਰ। ਅਸੀਂ ਜਾਣਦੇ ਹਾਂ ਖੁਦਾਵੰਦ, ਤੇਰੇ ਵਚਨ ਨੇ ਸਾਨੂੰ ਸਿਖਾਇਆ ਕਿ ਜ਼ਮੀਨ ਆਸਮਾਨ ਟਲ ਜਾਣਗੇ, ਪਰ ਤੇਰੇ ਕਹੇ ਵਚਨ ਕਦੀ ਨਾ ਟਲਣਗੇ ਪਰਮੇਸ਼ਰ। ਤੂੰ ਸਾਨੂੰ ਖੁਦਾਵੰਦ ਖੁਦਾ ਫਲਦਾਰ ਹੋਣ ਦੇ ਲਈ ਚੁਣਿਆ ਪਰਮੇਸ਼ਰ, ਅਸੀਂ ਫਲਦਾਰ ਹਾਂ ਖੁਦਾਵੰਦ ਖੁਦਾ।
ਖੁਦਾਵੰਦ, ਤੇਰੇ ਕੋੜਿਆਂ ਦੀ ਸਾਮਰਥ ਦੇ ਨਾਲ ਅਸੀਂ ਚੰਗੇ ਹੋਏ ਹਾਂ ਪਿਤਾ। ਅਸੀਂ ਖੁਦਾਵੰਦ ਆਪਣੇ ਸਾਰੀਆਂ ਬਿਮਾਰੀਆਂ ਤੋਂ ਚੰਗਿਆਈ ਪਾ ਚੁੱਕੇ। ਅਸੀਂ ਡਿਕਲੇਅਰ ਕਰਦੇ ਅੱਜ ਦੀ ਸੁਬਹ ਵਿੱਚ ਪਰਮੇਸ਼ਰ, ਤੂੰ ਸਾਡੇ ਲਈ ਅਦਭੁਤ ਤੇ ਮਹਾਨ ਕੰਮਾਂ ਨੂੰ ਕਰਨ ਜਾ ਰਿਹਾ ਪਰਮੇਸ਼ਰ। ਤੂੰ ਸਾਡੇ ਲਈ ਸਾਰੇ ਬੰਦ ਦਰਵਾਜ਼ੇ ਖੋਲ੍ਹਣ ਜਾ ਰਿਹਾ ਪਰਮੇਸ਼ਰ। ਸਾਡੇ ਹਾਲਾਤਾਂ ਨੂੰ, ਸਾਡੇ ਘਰਾਣਿਆਂ ਨੂੰ, ਸਾਡੀਆਂ ਜ਼ਿੰਦਗੀਆਂ ਨੂੰ, ਸਾਡੇ ਜ਼ਿਹਨ ਤੂੰ ਚੇਂਜ ਕਰਨ ਵਾਲਿਆ ਪਿਤਾ ਯਹੋਵਾ ਪਰਮੇਸ਼ਰ, ਸਾਡੇ ਮੁਰਦਾ ਹਾਲਾਤਾਂ ਨੂੰ ਜੀਵਿਤ ਕਰਨ ਜਾ ਰਿਹਾ ਪਰਮੇਸ਼ਰ, ਕਿਉਂਕਿ ਤੇਰੇ ਵਚਨ ਦੇ ਵਿੱਚ ਲਿਖਿਆ, ਜਿੰਨੇ ਤੇਰੇ ਨਾਮ ਦੇ ਵਿੱਚ ਪਿਤਾ ਤੇਰੀ ਮਾਂ ਖੁਦਾਵੰਦ ਤੇਰੇ ਵਿੱਚ ਮਿਹਨਤ ਕਰਦੇ, ਖੁਦਾਵੰਦ ਤੂੰ ਉਹਨਾਂ ਦੀ ਮਿਹਨਤ ਨੂੰ ਕਦੀ ਵਿਅਰਥ ਨਹੀਂ ਜਾਣ ਦਿੰਦਾ ਪਰਮੇਸ਼ਰ। ਤੂੰ ਸਾਡੇ ਆਂਸੂਆਂ ਨੂੰ ਵੀ ਕੁੱਪੀ ਵਿੱਚ ਸਾਂਭ ਕੇ ਰੱਖਦਾ ਵਾਂ ਪਰਮੇਸ਼ਰ। ਤੂੰ ਸਾਡੇ ਇੱਕ ਇੱਕ ਆਂਸੂ ਦਾ ਵੀ ਪਰਮੇਸ਼ਰ ਅਜਰ ਸਾਨੂੰ ਦਿੰਦਾ, ਜੋ ਅਸੀਂ ਤੇਰੀ ਹਜ਼ੂਰੀ ਦੇ ਵਿੱਚ ਖੁਦਾਵੰਦ ਡੋਲਦੇ ਹਾਂ ਪਰਮੇਸ਼ਰ, ਤੇਰੇ ਅੱਗੇ ਝੁਕਦੇ ਹਾਂ ਪਰਮੇਸ਼ਰ। ਖੁਦਾਵੰਦ, ਆਪਣੇ ਹੱਥਾਂ ਨੂੰ ਉਠਾਉਂਦੇ ਪਰਮੇਸ਼ਰ, ਤੂੰ ਸਾਨੂੰ ਬਰਕਤ ਵਾਲਾ ਬਣਾਉਂਦਾ, ਤੂੰ ਸਾਡੇ ਸੋਗ ਨੂੰ ਆਨੰਦ ਦੇ ਵਿੱਚ ਬਦਲ ਦਿੰਦਾ ਪਰਮੇਸ਼ਰ। ਇਸ ਲਈ ਤੇ ਤੂੰ ਆਪਣੇ ਵਚਨ 'ਚ ਲਿਖਿਆ ਕਿ ਤੇਰੀ ਹਜ਼ੂਰੀ ਵਿੱਚ ਹੀ ਆਨੰਦ ਦੀ ਭਰਪੂਰੀ ਆ। ਅਸੀਂ ਥੱਕੇ ਆ, ਟੁੱਟੇ ਆ, ਉਦਾਸ ਆ, ਨਿਰਾਸ਼ ਆ ਪਰਮੇਸ਼ਰ, ਪਰ ਤੇਰੀ ਹਜ਼ੂਰੀ ਸਾਨੂੰ ਆਨੰਦਿਤ ਕਰ ਦਿੰਦੀ ਆ ਪਿਤਾ। ਸਾਨੂੰ ਉਡਾਉਂਦੀ ਆ ਉਸ ਉਕਾਬਾਂ ਦੀ ਤਰ੍ਹਾਂ ਪਰਮੇਸ਼ਰ, ਇੱਕ ਨਵਾਂ ਬਲ, ਇੱਕ ਨਵੀਂ ਸਾਮਰਥ ਦੇ ਕੇ ਪਰਮੇਸ਼ਰ ਸਾਨੂੰ ਉੱਚਾ ਕਰਦੀ ਪਿਤਾ। ਹੇ ਯਹੋਵਾ, ਜੋ ਉਸੇ ਸਾਮਰਥ ਨੂੰ, ਉਸੇ ਬਲ ਨੂੰ ਪਾਉਣ ਦੇ ਲਈ ਮੈਂ ਤੇਰੀ ਜ਼ਿੰਦਾ ਪ੍ਰੈਜ਼ੈਂਸ ਦੇ ਵਿੱਚ ਆਇਆ ਵਾਂ। ਮੈਂ ਤੇਰੀ ਪ੍ਰੈਜ਼ੈਂਸ ਦੇ ਵਿੱਚ ਆਈ ਹਾਂ ਖੁਦਾਵੰਦ ਯਹੋਵਾ ਪਰਮੇਸ਼ਰ। ਖੁਦਾਵੰਦ, ਤੂੰ ਹੁੱਸਿਆ ਹੋਇਆਂ ਨੂੰ, ਟੁੱਟਿਆ ਹੋਇਆਂ ਨੂੰ ਨਵਾਂ ਜ਼ੋਰ, ਨਵਾਂ ਬਲ ਦੇਣਾ। ਅੱਜ ਮੈਂ ਤੇਰੇ ਜ਼ੋਰ ਨੂੰ, ਤੇਰੇ ਬਲ ਨੂੰ ਪਾਉਣ ਦੇ ਲਈ ਆਇਆ ਵਾਂ, ਆਈ ਹਾਂ ਖੁਦਾਵੰਦ। ਅੱਜ ਤੂੰ ਮੇਰਾ ਜ਼ੋਰ ਬਣ ਜਾ ਪਰਮੇਸ਼ਰ, ਅੱਜ ਤੂੰ ਮੇਰੀ ਸਾਮਰਥ ਬਣ ਜਾ ਪਰਮੇਸ਼ਰ, ਕਿਉਂਕਿ ਮੈਂ ਜਾਣਿਆ ਜਦ ਜਦ ਮੈਂ ਨਿਰਬਲ ਹੋਇਆ, ਤਦ ਤਦ ਤੂੰ ਮੈਨੂੰ ਸਾਮਰਥੀ ਕੀਤਾ ਪਰਮੇਸ਼ਰ। ਖੁਦਾਵੰਦ, ਤੂੰ ਮੇਰੇ ਕਦਮਾਂ ਨੂੰ ਹਿਰਨੀ ਦੇ ਕਦਮਾਂ ਜਿਹਾ ਬਣਾਇਆ ਪਰਮੇਸ਼ਰ। ਖੁਦਾਵੰਦ, ਤੂੰ ਮੇਰੇ ਹੱਥਾਂ ਨੂੰ ਯੁੱਧ ਕਰਨਾ ਸਿਖਾਇਆ ਪਰਮੇਸ਼ਰ। ਮੈਂ ਤੇਰਾ ਧੰਨਵਾਦ ਕਰਦਾ ਪਿਤਾ। Thank you Jesus, thank you Jesus, thank you Jesus. ਸਵਾਗਤ ਕਰਦੇ ਹਾਂ, ਕਹਿੰਦਿਆਂ ਹੋਇਆਂ, ਗੁੱਡ ਮਾਰਨਿੰਗ ਹੋਲੀ ਸਪਿਰਿਟ। ਖੁਦਾਵੰਦ, ਤੇਰੀ ਪ੍ਰੈਜ਼ੈਂਸ ਦੇ ਵਿੱਚ ਅਸੀਂ ਆਨੰਦਿਤ ਹੋ ਕੇ ਪਰਮੇਸ਼ਰ ਤੇਰਾ ਧੰਨਵਾਦ ਕਰਦੇ। ਪਵਿੱਤਰ ਆਤਮਾ, ਤੇਰੀ ਪ੍ਰੈਜ਼ੈਂਸ ਦਾ ਧੰਨਵਾਦ ਕਰਦੇ, ਤੁਹਾਡਾ ਸਵਾਗਤ ਕਰਦੇ, ਤੁਹਾਡੀ ਪ੍ਰੈਜ਼ੈਂਸ ਦਾ ਸਵਾਗਤ ਕਰਦੇ ਪਰਮੇਸ਼ਰ। ਆਓ ਖੁਦਾਵੰਦ ਪਾਕ ਰੂਹ, ਅੱਜ ਜਿੰਨੇ ਜਨ ਅੱਜ ਦੀ ਇਸ ਪ੍ਰਾਰਥਨਾ ਨਾਲ ਜੁੜ ਚੁੱਕੇ ਆ ਲਾਰਡ, ਤੇਰਾ ਖੁਦਾਵੰਦ ਸਪਰਸ਼ ਤੇਰੇ ਲੋਕਾਂ ਤੇ ਉਤਰੇ ਖੁਦਾਵੰਦ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਪਾਕ ਰੂਹ, ਆਪਣੇ ਇੱਕ ਇੱਕ ਜਨ ਨੂੰ ਟੱਚ ਕਰ ਹੋਲੀ ਸਪਿਰਿਟ, ਇੱਕ ਇੱਕ ਜਨ ਨੂੰ ਆਜ਼ਾਦ ਕਰ ਪਵਿੱਤਰ ਆਤਮਾ, ਚੰਗਾ ਕਰ, ਛੁਡਾ ਪਰਮੇਸ਼ਰ, ਡਿਲੀਵਰ ਕਰ ਪਰਮੇਸ਼ਰ। ਤੇਰਾ ਗ੍ਰੇਸ ਤੇਰੇ ਲੋਕਾਂ ਤੇ ਉਤਰੇ, ਤੇਰੀ ਗਲੋਰੀ ਤੇਰੇ ਲੋਕਾਂ ਤੇ ਉਤਰੇ, ਤੇਰੇ ਮੂੰਹ ਦਾ ਪ੍ਰਕਾਸ਼ ਤੇਰੇ ਲੋਕਾਂ ਦੇ ਉੱਤੇ ਆਵੇ ਖੁਦਾਵੰਦ ਯਹੋਵਾ ਪਰਮੇਸ਼ਰ। ਪ੍ਰਭੂ ਯੀਸ਼ੂ ਮਸੀਹ ਦੇ ਨਾਮ 'ਚ ਤੇਰਾ ਆਤਮਾ ਖੁਦਾਵੰਦ ਅੱਜ ਤੇਰੇ ਇੱਕ ਇੱਕ ਜਨ ਦੇ ਉੱਤੇ ਉਤਰ ਆਵੇ ਪਰਮੇਸ਼ਰ। ਇਹਨਾਂ ਦੀਆਂ ਜ਼ਿੰਦਗੀਆਂ ਸੇਮ ਨਾ ਰਹਿਣ, ਇਹਨਾਂ ਦੇ ਹਾਲਾਤ ਸੇਮ ਨਾ ਰਹਿਣ ਪਰਮੇਸ਼ਰ। ਤੇਰੀ ਗੈਰ ਜ਼ੁਬਾਨ ਦੇ ਨਾਲ ਭਰ ਜਾਣ, ਤੇਰੇ ਦਾਨਾਂ ਵਰਦਾਨਾਂ ਦੇ ਨਾਲ ਭਰ ਜਾਣ ਪਿਤਾ। ਇਹਨਾਂ ਦੇ ਮਨ ਤੇਰੀ ਵੱਲ ਮੁੜਨ ਪਰਮੇਸ਼ਰ, ਆਪਣੀਆਂ ਪਾਪਾਂ ਤੋਂ ਤੌਬਾ ਕਰਨ ਪਰਮੇਸ਼ਰ। ਖੁਦਾਵੰਦ, ਇਹਨਾਂ ਦੇ ਘਰਾਣਿਆਂ ਤੇ ਤੇਰੀ ਨਜਾਤ ਆਵੇ ਪਰਮੇਸ਼ਰ। ਇਹਨਾਂ ਦੇ ਘਰਾਣੇ, ਇਹਨਾਂ ਦੀਆਂ ਜ਼ਿੰਦਗੀਆਂ ਨੂੰ ਚੇਂਜ ਕਰ ਦੇ ਪਰਮੇਸ਼ਰ ਖੁਦਾਵੰਦ। ਸੋ ਸਭ ਜਨ ਆਪਣੇ ਹੋਠਾਂ ਨੂੰ ਖੋਲ੍ਹਦਿਆਂ ਹੋਇਆਂ ਪਰਮੇਸ਼ਰ ਦੇ ਅੱਗੇ ਗੈਰ ਜ਼ੁਬਾਨ 'ਚ ਪ੍ਰਾਰਥਨਾ ਕਰਨੀ ਸ਼ੁਰੂ ਕਰੋ। ਕਹੋ ਕਿ ਖੁਦਾਵੰਦ, ਮੇਰੇ ਹੋਠਾਂ ਨੂੰ ਛੂ, ਮੈਨੂੰ ਮਸਹ ਕਰ, ਮੇਰੇ ਸ਼ਬਦਾਂ ਨੂੰ ਜੀਵਿਤ ਬਣਾ ਦੇ ਪਿਤਾ। ਇਹਨਾਂ ਨੂੰ ਪਰਮੇਸ਼ਰ ਪ੍ਰਭਾਵਸ਼ਾਲੀ ਬਣਾ ਦੇ, ਅਨੋਇੰਟਿਡ ਬਣਾ ਦੇ ਪਰਮੇਸ਼ਰ। ਜਦ ਵੀ ਮੈਂ ਬੋਲਾਂ, ਮੈਂ ਇਫੈਕਟਿਵ ਹੋਵਾਂ, ਪ੍ਰਭਾਵਸ਼ਾਲੀ ਹੋਵਾਂ ਪਿਤਾ, ਤੇਰੀਆਂ ਰੂਹਾਂ ਨੂੰ ਬਚਾਉਣ ਵਾਲਾ ਹੋਵਾਂ। ਮੈਂ ਆਪਣੀ ਜ਼ਿੰਦਗੀ ਤੇ ਪੋਜ਼ਿਟਿਵਿਟੀ ਨੂੰ ਘੋਸ਼ਣਾ ਕਰਾਂ ਪਰਮੇਸ਼ਰ। ਆਪਣੇ ਘਰਾਣੇ 'ਚ ਮੈਂ ਜਦ ਵੀ ਬੋਲਾਂ, ਦੂਸਰਿਆਂ ਦੇ ਲਈ ਇੱਕ ਬਰਕਤ ਦਾ ਕਾਰਨ ਬਣਾਂ ਪਰਮੇਸ਼ਰ। ਮੈਨੂੰ ਖੁਦਾਵੰਦ, ਮੇਰੇ ਮੂੰਹ ਦਾ ਸ਼ਬਦ ਲੋਕਾਂ ਦੇ ਲਈ ਪਰਮੇਸ਼ਰ ਇੱਕ ਬਰਕਤ ਦਾ ਕਾਰਨ ਬਣਨ, ਮੇਰੇ ਘਰਾਣੇ ਦੇ ਲਈ, ਮੇਰੇ ਬੱਚਿਆਂ ਦੇ ਲਈ, ਮੇਰੇ ਹਸਬੈਂਡ, ਮੇਰੀ ਵਾਈਫ ਦੇ ਲਈ ਪਿਤਾ। ਅੱਜ ਮੈਨੂੰ ਛੂ ਲੈ ਖੁਦਾਵੰਦ ਖੁਦਾ। ਲਾਰਡ, ਅੱਜ ਮੇਰੇ ਮੂੰਹ ਤੇ ਪਰਮੇਸ਼ਰ ਤੇਰੇ ਪਵਿੱਤਰ ਆਤਮਾ ਦਾ ਪਹਿਰਾ ਉਤਰੇ ਖੁਦਾਵੰਦ, ਮੇਰੇ ਹੋਠਾਂ ਦਾ ਜ਼ਿੰਮਾ ਲੈ ਪਵਿੱਤਰ ਆਤਮਾ। ਖੁਦਾਵੰਦ ਨੂੰ ਕਹੋ ਕਿ ਪਰਮੇਸ਼ਰ, ਤੇਰਾ ਸਪਰਸ਼ ਮੇਰੇ ਤੇ ਆਵੇ, ਤੇਰੀ ਸਾਮਰਥ ਮੈਨੂੰ ਛੂਏ ਲਾਰਡ। ਰੇ ਬੋਰੋ ਯੋਕੋ ਤੋ ਨੋ ਲੋ ਰੋ ਬੋਰੋ ਸ਼ੇਕੇ ਤੇ ਨੇਲੇ ਰੇ ਬੇਰੇ। ਰੇਕੇ ਤੇ ਨੇਲੇ ਰੇ ਬੋਰੋ ਸ਼ੇਕੇ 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 ਤੇ ਨੇਲੇ ਰੇ ਬੇਰੇ। ਸਭ ਜਨ ਆਪਣੇ ਹੋਠਾਂ ਨੂੰ ਰੇਕੇ ਤੇ ਨੇਲੇ ਰੇ ਬੋਰੋ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੇਰੇ। ਪਵਿੱਤਰ ਆਤਮਾ, ਤੇਰੀ ਸਾਮਰਥ ਲੋਕਾਂ ਤੇ ਉਤਰੇ ਰਾਈਟ now Yishu ਮਸੀਹ ਦੇ ਨਾਮ ਦੇ ਵਿੱਚ। ਤੇਰਾ ਸਪਰਸ਼ ਪਰਮੇਸ਼ਵਰ ਮੈਂ ਇਹਨਾਂ ਤੇ ਉਤਰੇ ਖੁਦਾਵੰਦ, ਤੇਰੀ ਸਾਮਰਥ ਇਹਨਾਂ ਨੂੰ ਘੇਰ ਲਵੇ ਪਰਮੇਸ਼ਰ। ਤੇਰੇ ਐਂਜਲਸ ਰਾਈਟ now ਇਹਨਾਂ ਨੂੰ ਟੱਚ ਕਰਨ ਪਵਿੱਤਰ ਆਤਮਾ। ਤੇਰਾ ਗ੍ਰੇਸ ਇਹਨਾਂ ਤੇ ਉਤਰੇ, ਤੇਰੀ ਗਲੋਰੀ ਇਹਨਾਂ ਦੀ ਲਾਈਫ ਦੇ ਉੱਤੇ ਚਮਕੇ ਪਰਮੇਸ਼ਰ। ਔਰ ਖੁਦਾਵੰਦ ਨੂੰ ਕਹੋ ਕਿ ਪਰਮੇਸ਼ਰ, ਮੈਂ ਤਿਆਰ ਹਾਂ ਅੱਜ ਦੀ ਰੋਜ਼ ਦੀ ਰੋਟੀ ਨੂੰ ਲੈਣ ਦੇ ਲਈ। ਪਰਮੇਸ਼ਰ, ਮੈਨੂੰ ਖੁਦਾਵੰਦ ਅੱਜ ਦੇ ਵਚਨ ਦੇ ਦੁਆਰਾ ਬਲੈਸ ਕਰ ਪਿਤਾ, ਮੈਂ ਇੱਕ ਜੀਵਿਤ ਉਹ ਬਿਰਛ ਬਣ ਜਾਵਾਂ ਪਰਮੇਸ਼ਰ ਖੁਦਾਵੰਦ, ਜੋ ਅੱਛਾ ਫਲ ਦਵੇ, ਰੁੱਤ ਸਿਰ ਫਲ ਦਵੇ ਪਰਮੇਸ਼ਰ, ਜੋ 100 ਗੁਣਾ ਫਲ ਲੈ ਕੇ ਆਵੇ ਪਰਮੇਸ਼ਰ। ਮੈਨੂੰ ਐਸਾ ਬਿਰਛ ਬਣਾ ਖੁਦਾਵੰਦ। ਅੱਜ ਤੇਰਾ ਜੀਵਿਤ ਵਚਨ ਮੈਨੂੰ ਜੀਵਿਤ ਕਰੇ, ਮੇਰੇ ਮੁਰਦਾ ਚੀਜ਼ਾਂ ਨੂੰ ਜੀਵਿਤ ਕਰੇ ਪਿਤਾ, ਮੇਰੇ ਮੁਰਦਾ ਹਿਰਦੇ ਨੂੰ ਪਰਮੇਸ਼ਰ ਜੀਵਿਤ ਕਰੇ ਪਰਮੇਸ਼ਰ। ਅੱਜ ਤੇਰੇ ਵਚਨ ਦੇ ਦੁਆਰਾ ਪਿਤਾ ਮੈਂ ਬਰਕਤ ਦਾ ਕਾਰਨ ਬਣ ਜਾਵਾਂ ਔਰ ਅੱਜ ਦੇ ਵਚਨ ਨੂੰ ਪਿਤਾ ਜੋ ਤੂੰ ਮੇਰੇ ਲਈ ਭੇਜਿਆ, ਮੈਂ ਉਹਨੂੰ ਗ੍ਰਹਿਣ ਕਰਦਾ ਪਰਮੇਸ਼ਰ, ਔਰ ਮੈਨੂੰ ਗ੍ਰੇਸ ਦੇ ਕਿ ਪਿਤਾ ਮੈਂ ਬੁੱਧੀ ਦੇ ਨਾਲ ਇਸ ਵਚਨ ਨੂੰ ਪੜ੍ਹਾਂ, ਸੁਣਾਂ ਪਰਮੇਸ਼ਰ, ਇਸ ਤੇ ਮਨਨ ਕਰਾਂ ਔਰ ਮੈਂ ਤੇਰੀਆਂ ਭਲਾਈਆਂ ਨੂੰ ਦੇਖਾਂ, ਇਸ ਤੇ ਸੁਣ ਕੇ ਮਨਨ ਕਰਕੇ ਪਰਮੇਸ਼ਰ ਖੁਦਾਵੰਦ ਯਹੋਵਾ ਪਰਮੇਸ਼ਰ ਇਸ ਤੇ ਮੈਂ ਚੱਲਾਂ ਔਰ ਮੈਂ ਬਹੁਤਿਆਂ ਨੂੰ ਚਲਾਉਣ ਵਾਲਾ ਹੋ ਸਕਾਂ ਪਿਤਾ। ਮੈਨੂੰ ਇਹ ਗ੍ਰੇਸ ਦੇ, ਮੈਨੂੰ ਇਹ ਸਾਮਰਥ ਦੇ ਪਿਤਾ, ਤਾਂ ਕਿ ਮੈਂ ਤੇਰੇ ਉਧਾਰ ਨੂੰ ਦੇਖਾਂ ਔਰ ਇਸੇ ਤੇਰੇ ਉਧਾਰ ਨੂੰ ਮੈਂ ਔਰਾਂ ਤੱਕ ਲੈ ਕੇ ਜਾਵਾਂ ਪਰਮੇਸ਼ਰ। ਮੇਰੇ ਤੇ ਦਇਆ ਕਰ, ਮੇਰੇ ਤੇ ਅਨੁਗ੍ਰਹਿ ਕਰ ਪਵਿੱਤਰ ਆਤਮਾ, ਅਸੀਂ ਤੇਰਾ ਸਵਾਗਤ ਕਰਦੇ ਹਾਂ ਖੁਦਾਵੰਦ। ਅੱਜ ਜਿੰਨੇ ਜਨ ਅੱਜ ਦੇ ਵਰਡ ਨੂੰ ਪੜ੍ਹਨ ਪਿਤਾ, ਇੱਕ ਇੱਕ ਜਨ ਦੀ ਪਵਿੱਤਰ ਆਤਮਾ ਅਗਵਾਈ ਕਰੋ ਪਰਮੇਸ਼ਰ। ਅੱਜ ਦਾ ਵਚਨ ਇਹਨਾਂ ਨੂੰ ਸੇਵ ਨਾ ਛੱਡੇ, ਇਹਨਾਂ ਦੇ ਜੀਵਨਾਂ 'ਚ 100 ਗੁਣਾ ਫਲ ਲੈ ਕੇ ਆਵੇ। ਪ੍ਰਭੂ ਯੀਸ਼ੂ ਮਸੀਹ ਦੇ ਜੀਵਿਤ ਤੇ ਪਵਿੱਤਰ ਨਾਮ ਵਿੱਚ ਸਭ ਬੋਲੋ ਆਮੀਨ, ਆਮੀਨ। ਧੰਨ ਹੈ ਉਹ ਜਿਹੜਾ ਗਰੀਬ ਦੀ ਸੁਧ ਲੈਂਦਾ ਹੈ। ਯਹੋਵਾ ਉਹਨੂੰ ਬੁਰਿਆਈ ਦੇ ਵੇਲੇ ਛੁਡਾਵੇਗਾ। ਯਹੋਵਾ ਉਹਦੀ ਪਾਲਣਾ ਕਰੇਗਾ ਤੇ ਉਹਨੂੰ ਜਿਉਂਦਿਆਂ ਰੱਖੇਗਾ ਅਤੇ ਉਹ ਧਰਤੀ ਉੱਤੇ ਧੰਨ ਹੋਵੇਗਾ।
ਤੂੰ ਉਹਨੂੰ ਉਹਦੇ ਵੈਰੀਆਂ ਦੀ ਇੱਛਾ ਉੱਤੇ ਨਾ ਛੱਡੇਂਗਾ, ਯਹੋਵਾ ਦੀ ਮਾਂਦਗੀ ਦੇ ਮੰਜੇ ਉੱਤੇ ਉਹਨੂੰ ਸੰਭਾਲੇਗਾ। ਤੂੰ ਉਹਦੀ ਬਿਮਾਰੀ ਦੇ ਵੇਲੇ ਉਹਦਾ ਸਾਰਾ ਬਿਸਤਰਾ ਉਲਟਾ ਕੇ ਵਿਛਾਵੇਂਗਾ। ਮੈਂ ਆਖਿਆ, ਹੇ ਯਹੋਵਾ, ਮੇਰੇ ਉੱਤੇ ਦਇਆ ਕਰ, ਮੇਰੀ ਜਾਨ ਨੂੰ ਚੰਗਿਆ ਕਰ, ਮੈਂ ਤੇਰਾ ਪਾਪ ਜੋ ਕੀਤਾ ਹੈ। ਮੇਰੇ ਵੈਰੀ ਮੇਰੇ ਵਿਰੁੱਧ ਬੁਰਾ ਕਹਿੰਦੇ ਹਨ, ਭਾਈ ਉਹ ਕਦੋਂ ਮਰੂ ਅਤੇ ਉਹਦਾ ਨਾਉਂ ਕਦੋਂ ਮਿਟੂ। ਅਤੇ ਜਦ ਕਦੇ ਉਹ ਮੇਰੇ ਵੇਖਣ ਨੂੰ ਆਉਂਦਾ ਹੈ, ਉਹ ਐਵੇਂ ਗੱਪਾਂ ਮਾਰਦਾ ਹੈ। ਉਸ ਦਾ ਮਨ ਉਸ ਦੀ ਬਦੀ ਨਾਲ ਬਦੀ ਜੋੜਦਾ ਹੈ, ਫਿਰ ਉਹ ਬਾਹਰ ਜਾ ਕੇ ਦੱਸਦਾ ਫਿਰਦਾ ਹੈ। ਮੇਰੇ ਸਭ ਖੁਣਸੀ ਮਿਲ ਕੇ ਮੇਰੇ ਵਿਰੁੱਧ ਫੁਸਫੁਸ ਕਰਦੇ ਹਨ। ਮੇਰੇ ਵਿਰੁੱਧ ਉਹ ਮੇਰੇ ਹਰਜ ਦਾ ਉਪਾਅ ਲੱਭਦੇ ਹਨ। ਉਹ ਕਹਿੰਦੇ ਹਨ, ਭਈ ਉਹਨੂੰ ਕੋਈ ਬੁਰਾ ਰੋਗ ਲੱਗਾ ਹੋਇਆ ਹੈ। ਹੁਣ ਉਹ ਡਿੱਗਿਆ ਜੋ ਹੈ, ਸੋ ਮੁੜ ਉੱਠੇਗਾ ਨਹੀਂ। ਸਗੋਂ ਮੇਰਾ ਮੇਲੀ ਜਿਹਦੇ ਉੱਤੇ ਮੇਰਾ ਭਰੋਸਾ ਸੀ, ਔਰ ਜਿਸ ਨੇ ਮੇਰੀ ਰੋਟੀ ਖਾਧੀ, ਉਸ ਨੇ ਵੀ ਮੇਰੇ ਉੱਤੇ ਲੱਤ ਚੁੱਕੀ ਹੈ। ਪਰ ਤੂੰ, ਹੇ ਯਹੋਵਾ, ਮੇਰੇ ਉੱਤੇ ਦਇਆ ਕਰਕੇ ਮੈਨੂੰ ਖੜ੍ਹਾ ਕਰ, ਭਾਈ ਮੈਂ ਉਹਨਾਂ ਕੋਲੋਂ ਵੱਟਾ ਲਵਾਂ। ਇਸ ਤੋਂ ਮੈਂ ਜਾਣਦਾ ਹਾਂ ਭਾਈ ਤੂੰ ਮੇਥੋਂ ਪ੍ਰਸੰਨ ਹੈ, ਜੋ ਮੇਰਾ ਵੈਰੀ ਮੇਰੇ ਉੱਤੇ ਜੈਕਾਰ ਨਹੀਂ ਗਜਾਉਂਦਾ। ਪਰ ਮੈਨੂੰ ਮੇਰੀ ਸਿਧਾਈ ਵਿੱਚ ਤੂੰ ਸੰਭਾਲਦਾ ਹੈ ਅਤੇ ਸਦਾ ਆਪਣੇ ਸਨਮੁਖ ਰੱਖਦਾ ਹੈ। ਆਦਿ ਤੋਂ ਅੰਤ ਤੀਕ ਇਜ਼ਰਾਈਲ ਦਾ ਪਰਮੇਸ਼ਰ ਯਹੋਵਾ ਮੁਬਾਰਕ ਹੋਵੇ। ਆਮੀਨ। ਫਿਰ ਬੋਲੋ ਆਮੀਨ। Thank you Jesus. ਧੰਨਵਾਦ ਪਰਮੇਸ਼ਰ। ਸਭ ਜਨ ਆਪਣੇ ਹੱਥਾਂ ਨੂੰ ਉਠਾ ਕੇ ਪ੍ਰਾਰਥਨਾ ਕਰੋ ਕਿ ਪਰਮੇਸ਼ਰ, ਅੱਜ ਦੇ ਤੇਰੇ ਜੀਵਿਤ ਵਚਨ ਦੇ ਲਈ, ਵੰਡਰਫੁਲ ਸਾਮਰਥੀ ਵਚਨ ਦੇ ਲਈ ਪਿਤਾ ਤੇਰਾ ਧੰਨਵਾਦ ਹੋ, ਧੰਨਵਾਦ ਹੋ। Thank you Jesus, thank you Jesus, thank you Jesus. ਧੰਨਵਾਦ ਪਰਮੇਸ਼ਰ। Thank you Jesus, thank you Jesus, thank you Jesus, thank you Jesus, thank you Jesus. ਸਭ ਜਨ ਕਹਿੰਦਾ ਕਿ ਪਰਮੇਸ਼ਰ, ਮੈਂ ਵਿਸ਼ਵਾਸ ਕਰਦਾ ਅੱਜ ਦਾ ਵਚਨ ਮੇਰੇ ਜੀਵਨ 'ਚ 100 ਗੁਣਾ ਫਲ ਲੈ ਕੇ ਆ ਚੁੱਕਿਆ ਪਰਮੇਸ਼ਰ। ਔਰ ਖੁਦਾਵੰਦ, ਜਿੱਦਾਂ ਹੀ ਮੈਂ ਵਚਨ ਦੇ ਆਧਾਰ ਤੇ ਪ੍ਰਾਰਥਨਾ ਕਰਾਂਗਾ, ਖੁਦਾਵੰਦ ਤੂੰ ਮੇਰੀਆਂ ਪ੍ਰਾਰਥਨਾ ਦੇ ਉੱਤਰ ਦੇਵੇਂਗਾ। ਸ਼ੈਤਾਨ ਅੱਜ ਮੇਰੀ ਲਾਈਫ ਨੂੰ, ਮੇਰੇ ਘਰਾਣੇ ਨੂੰ, ਪਰਮੇਸ਼ਰ ਮੇਰੇ ਨਾਲ ਜੁੜੀ ਇੱਕ ਇੱਕ ਚੀਜ਼ ਨੂੰ ਛੱਡ ਕੇ ਜਾਵੇਗਾ। ਸ਼ੈਤਾਨ ਦੀ ਤੂੰ ਹਰ ਯੋਜਨਾ ਨੂੰ ਅੱਜ ਤੂੰ ਮੇਰੀ ਲਾਈਫ ਤੋਂ ਕੈਂਸਲ ਕਰੇਗਾ, ਉਹਦੇ ਸਾਰੇ ਦਰਵਾਜ਼ੇ ਤੂੰ ਬੰਦ ਕਰੇਗਾ ਪਰਮੇਸ਼ਰ। ਖੁਦਾਵੰਦ, ਅੱਜ ਤੂੰ ਉਹਨੂੰ ਮੇਰੀ ਲਾਈਫ ਦੇ ਉੱਤੋਂ ਪਰਮੇਸ਼ਰ ਹਮੇਸ਼ਾ ਹਮੇਸ਼ਾ ਦੇ ਲਈ ਮਿਟਾਵੇਂਗਾ ਪਰਮੇਸ਼ਰ। ਸੋ ਸਭ ਜਨ ਆਪਣੇ ਆਪ ਨੂੰ ਫਾਇਰ ਪ੍ਰਾਰਥਨਾ ਦੇ ਲਈ ਤਿਆਰ ਕਰਦਿਆਂ ਹੋਏ ਉਹਦੇ ਮਸਹ ਨੂੰ ਮੰਗੋ, ਉਹਦੇ ਗ੍ਰੇਸ ਨੂੰ ਮੰਗੋ, ਪਵਿੱਤਰ ਆਤਮਾ ਨੂੰ ਕਹੋ ਕਿ ਖੁਦਾਵੰਦ ਪਾਕ ਰੂਹ ਮੇਰੀ ਅਗਵਾਈ ਕਰ, ਪ੍ਰਾਰਥਨਾ ਕਰਨ ਵਿੱਚ, ਪਿਤਾ ਦੀ ਮਰਜ਼ੀ ਨੂੰ ਪੂਰਾ ਕਰਨ ਵਿੱਚ। ਖੁਦਾਵੰਦ ਖੁਦਾ ਯਹੋਵਾ, ਅੱਜ ਮੈਨੂੰ ਮਸਹ ਦੇ, ਮੈਨੂੰ ਅਭਿਸ਼ੇਕ ਦੇ, ਮੈਨੂੰ ਆਪਣੀ ਆਤਮਾ, ਮੈਨੂੰ ਆਪਣੀ ਸਾਮਰਥ ਨਾਲ ਭਰ ਪਰਮੇਸ਼ਰ, ਤਾਂ ਕਿ ਮੈਂ ਖੁਦਾਵੰਦ ਯਹੋਵਾ ਆਪਣੇ ਵੈਰੀਆਂ ਦਾ ਨਾਸ਼ ਕਰ ਸਕਾਂ ਪਰਮੇਸ਼ਰ। ਮੈਨੂੰ ਐਸਾ ਜ਼ੋਰ, ਮੈਨੂੰ ਐਸੀ ਸਾਮਰਥ, ਮੈਨੂੰ ਐਸਾ ਬਲ ਬਖਸ਼ ਖੁਦਾਵੰਦ ਖੁਦਾ। ਰੇ ਬੋਰੋ ਸ਼ੇਕੇ ਥੇ ਨੇਲੇ ਰੇ ਬੋਰੋ ਸ਼ੇਕੇ ਥੇ ਨੇਲੇ ਰੇ ਬੋਰੋ ਸ਼ੇਕੇ ਥੇ ਨੇਲੇ ਰੇ ਬੇਰੇ ਸ਼ੇਕੇ ਥੇ ਨੇਲੇ ਰੇ ਬੇਰੇ ਸ਼ੇਕੇ ਥੇ ਨੇਲੇ ਰੇ ਬੇਰੇ। ਸੋ ਕਹਿੰਦੇ ਹਾਂ ਕਿ ਹੇ ਪਰਮੇਸ਼ਰ, ਹਰ ਇੱਕ ਉਹ ਪਾਪ ਜੋ ਮੇਰੇ ਤੋਂ ਜਾਣੇ ਅਣਜਾਣੇ ਚ ਹੋਇਆ ਪਰਮੇਸ਼ਰ, ਖੁਦਾਵੰਦ ਅੱਜ ਮੈਂ ਤੇਰੇ ਕੋਲੋਂ ਉਹਦੇ ਲਈ ਸ਼ਮਾ ਮੰਗਦਾ ਪਰਮੇਸ਼ਰ।
ਅੱਜ ਹਰ ਇੱਕ ਉਹ ਪਾਪ ਦੇ ਅਸਰ ਨੂੰ ਮੇਰੀ ਲਾਈਫ ਦੇ ਉੱਤੋਂ ਖਤਮ ਕਰ ਖੁਦਾਵੰਦ। ਔਰ ਪਿਤਾ, ਤੇਰੇ ਗ੍ਰੇਸ ਦੇ ਦੁਆਰਾ ਮੈਂ ਫਿਰ ਤੋਂ ਬਲ ਪਾ ਕੇ, ਸਾਮਰਥ ਪਾ ਕੇ ਖੜਾ ਹੋਵਾਂ ਆਪਣੀ ਲਾਈਫ ਦੇ ਉੱਤੇ। ਮੈਂ ਜਿੱਥੇ ਵੀ ਪਾਪ ਦਾ ਕਰਕੇ ਪਰਮੇਸ਼ਰ ਮੈਂ ਆਪਣੀ ਲਾਈਫ ਦੇ ਉੱਤੇ ਡਿੱਗਿਆ ਹੋਇਆ ਖੁਦਾਵੰਦ, ਅੱਜ ਮੈਨੂੰ ਉੱਥੇ ਖੜਾ ਕਰ, ਮੇਰੇ ਪਾਪ ਦੇ ਸਾਰੇ ਅਸਰ ਖਤਮ ਕਰ ਖੁਦਾਵੰਦ, ਮੇਰੇ ਤੇ ਦਇਆ ਕਰ, ਮੈਨੂੰ ਸ਼ਮਾ ਕਰ, ਮੈਨੂੰ ਮਾਫ ਕਰ ਪਿਤਾ। ਔਰ ਮੈਂ ਅੱਜ ਤੇਰੀ ਫਾਇਰ ਦੇ ਦੁਆਰਾ ਆਪਣੀ ਲਾਈਫ ਦੇ ਉੱਤੋਂ ਹਰ ਇੱਕ ਉਹ ਗੁੱਝੇ ਗੁਨਾਹ ਪਾਪ ਨੂੰ ਆਪਣੀ ਲਾਈਫ ਚੋਂ ਦੂਰ ਕਰਦਾ। ਉਸ ਉੱਤੇ ਪਵਿੱਤਰ ਆਤਮਾ ਦੀ ਅੱਗ ਉਤਰੇ, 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 ਅੱਗ ਉਤਰੇ। ਪਰਮੇਸ਼ਰ, ਕਹੋ ਕਿ ਹਰ ਇੱਕ ਉਹ ਪਾਪ ਜੋ ਮੇਰੀ ਲਾਈਫ ਦੇ ਉੱਤੇ ਆ, ਐ ਡੈਵਲ, ਜਿੰਨੇ ਪਾਪ ਤੂੰ ਮੇਰੇ ਤੋਂ ਕਰਵਾ ਰਿਹਾ, ਅੱਜ ਮੈਂ ਉਹਨਾਂ ਸਾਰਿਆਂ ਪਾਪਾਂ ਨੂੰ, ਤੇਰੇ ਉਹ ਸਾਰੇ ਪਾਪ ਦੇ ਦੂਤਾਂ ਨੂੰ ਆਪਣੀ ਲਾਈਫ ਚੋਂ ਡਿਸਕਨੈਕਟ ਕਰਦਾ ਵਾਂ। ਉਸ ਉੱਤੇ ਪਵਿੱਤਰ ਆਤਮਾ ਦੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ। ਅੱਜ ਉਹ ਸਾਰੇ ਪਾਪ ਦੇ ਪੁਲ ਜੋ ਮੇਰੀ ਲਾਈਫ ਦੇ ਨਾਲ ਅਟੈਚ ਹੁੰਦੇ ਆ, ਇੱਕ ਉਹ ਪਾਪ ਦਾ ਪੁਲ ਜੋ ਤੂੰ ਮੇਰੇ ਲਈ ਖੋਲਿਆ ਵਾ, ਅੱਜ ਉਹ ਸਾਰੇ ਪੁਲਾਂ ਨੂੰ ਮੈਂ ਗਿਰਾਉਣਾ ਯਿਸੂ ਮਸੀਹ ਦੇ ਨਾਮ 'ਚ, ਉਹਨਾਂ ਨੂੰ ਮੈਂ ਡਿਸਟਰੋਏ ਕਰਦਾ ਵਾਂ। ਉਹਨਾਂ ਦੇ ਉੱਤੇ ਪਵਿੱਤਰ ਆਤਮਾ ਦੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਔਰ ਕਹੋ ਕਿ ਪਰਮੇਸ਼ਰ, ਹਰ ਇੱਕ ਉਹ ਆਤਮਾ ਜੋ ਮੇਰੇ ਸ਼ਬਦਾਂ ਨੂੰ ਰੋਂਗ ਕਰਦਾ, ਮੇਰੀ ਜ਼ੁਬਾਨ ਨੂੰ ਪਾਪ ਦੇ ਵਿੱਚ ਲੈ ਕੇ ਜਾਂਦਾ ਪਰਮੇਸ਼ਰ, ਜਿਸ ਤੋਂ ਮੈਂ ਤੇਰੀ ਮਹਿਮਾ ਕਰਦਾ, ਉਸ ਤੋਂ ਮੈਂ ਪਾਪ ਨਹੀਂ ਕਰ ਸਕਦਾ ਪਰਮੇਸ਼ਰ। ਹਰ ਇੱਕ ਉਹ ਆਤਮਾ ਜੋ ਮੇਰੇ ਤੋਂ ਚੁਗਲੀਆਂ ਕਰਵਾਉਂਦਾ ਪਰਮੇਸ਼ਰ, ਮੇਰੇ ਤੋਂ ਗਲਤ ਗੱਲਾਂ ਨੂੰ ਬੁਲਾਉਂਦਾ ਪਰਮੇਸ਼ਰ, ਮੇਰੀ ਜ਼ੁਬਾਨ ਨੂੰ ਗਲਤ ਯੂਜ਼ ਕਰਦਾ, ਜਿੰਨੇ ਸ਼ਬਦ ਅੱਜ ਤੱਕ ਮੈਂ ਆਪਣੀ ਲਾਈਫ ਤੇ ਰੋਂਗ ਖੁਦਾਵੰਦ ਬੋਲਿਆ ਪਰਮੇਸ਼ਰ, ਅੱਜ ਮੇਰੇ ਘਰਾਣੇ ਚੋਂ, ਮੇਰੇ ਬੱਚਿਆਂ ਚੋਂ ਉਹਨਾਂ ਦੇ ਅਸਰ ਖਤਮ ਕਰ ਪਰਮੇਸ਼ਰ। ਔਰ ਮੇਰੇ ਔਰ ਮੇਰੇ ਘਰਾਣੇ ਜ਼ੁਬਾਨਾਂ ਤੇ ਪਵਿੱਤਰ ਆਤਮਾ ਆਪਣਾ ਕੰਟਰੋਲ ਔਰ ਕਬਜ਼ਾ ਕਰੋ। ਔਰ ਜਿੰਨੀਆਂ ਦੁਸ਼ਟ ਆਤਮਾ ਮੇਰੇ ਬੱਚਿਆਂ ਦੇ, ਮੇਰੇ ਹਸਬੈਂਡ, ਮੇਰੀ ਵਾਈਫ, ਮੇਰੇ ਘਰਾਣੇ ਦੀ ਜ਼ੁਬਾਨ ਨੂੰ ਰੋਂਗ ਯੂਜ਼ ਕਰਦੀ ਆ, ਗਲਤ ਯੂਜ਼ ਕਰਦੀ ਆ, ਪਾਪ ਦੇ ਸ਼ਬਦਾਂ ਨੂੰ ਮੇਰੀ ਲਾਈਫ ਦੇ ਉੱਤੇ ਲੈ ਕੇ ਆਉਂਦੀ ਆ, ਅੱਜ ਉਹਨਾਂ ਸਾਰੀਆਂ ਗੰਦੀਆਂ ਆਤਮਾਵਾਂ ਨੂੰ ਖੁਦਾਵੰਦ, ਜੋ ਮੇਰੀ ਜ਼ੁਬਾਨ ਨੂੰ, ਮੇਰੇ ਪਰਿਵਾਰ ਦੀ ਜ਼ੁਬਾਨ ਨੂੰ ਗਲਤ ਯੂਜ਼ ਕਰਾਉਂਦੀ, ਮੇਰੀ ਜ਼ੁਬਾਨ ਤੋਂ, ਮੇਰੇ ਪਰਿਵਾਰ ਦੀ ਜ਼ੁਬਾਨ ਤੋਂ ਪਾਪ ਕਰਵਾਉਂਦੀ, ਉਸ ਉੱਤੇ ਪਵਿੱਤਰ ਆਤਮਾ ਦੀ ਅੱਗ ਉਤਰੇ, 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 ਅੱਗ ਉਤਰੇ। ਕਰੋ ਪ੍ਰਾਰਥਨਾ ਕਿ ਪਰਮੇਸ਼ਰ, ਹਰ ਡਿਪਰੈਸ਼ਨ ਦਾ ਅਟੈਕ ਜੋ ਮੇਰੇ ਘਰਾਣੇ ਦੇ ਵਿੱਚ ਹੁੰਦਾ ਪਰਮੇਸ਼ਰ, ਮੇਰੇ ਬੱਚਿਆਂ ਤੇ, ਮੇਰੀ ਵਾਈਫ ਤੇ, ਮੇਰੇ ਹਸਬੈਂਡ ਤੇ, ਮੇਰੀ ਲਾਈਫ ਤੇ, ਮੇਰੇ ਘਰਾਣੇ ਦੇ ਕਿਸੇ ਵੀ ਮੈਂਬਰ ਦੇ ਉੱਤੇ ਪਰਮੇਸ਼ਰ, ਹਰ ਉਹ ਡਿਪਰੈਸ਼ਨ ਦਾ ਆਤਮਾ ਜੋ ਕੰਮ ਕਰ ਰਿਹਾ ਪਰਮੇਸ਼ਰ, ਅੱਜ ਉਹ ਡਿਪਰੈਸ਼ਨ ਦੀ ਆਤਮਾ ਨੂੰ ਮੈਂ ਖੁਦਾਵੰਦ ਤੇਰੇ ਜੀਵਿਤ ਨਾਮ 'ਚ ਕੈਂਸਲ ਕਰਦਾ ਔਰ ਉਹਦੇ ਸਾਰੇ ਰਸਤਿਆਂ ਨੂੰ ਮੈਂ ਬੰਦ ਕਰਦਾ। ਔਰ ਅੱਜ ਮੈਂ ਤੇਰੀ ਆਤਮਾ ਨਾਲ ਭਰ ਕੇ ਉਸ ਉੱਤੇ ਪਵਿੱਤਰ ਆਤਮਾ ਦੀ ਅੱਗ ਨੂੰ ਰਿਲੀਜ਼ ਕਰਦਾ। Holy Ghost fire, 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 fire. Devil, catch fire, catch fire, catch fire, catch fire, catch fire, catch fire, catch fire in the name of Jesus. ਔਰ ਪਰਮੇਸ਼ਵਰ, ਇੱਕ ਇੱਕ ਜਨ ਨੂੰ ਹਰ ਡਿਪਰੈਸ਼ਨ ਤੋਂ ਆਜ਼ਾਦ ਕਰ ਖੁਦਾਵੰਦ, ਹਰ ਡਿਪਰੈਸ਼ਨ ਦੀ ਆਤਮਾ ਤੋਂ ਆਜ਼ਾਦ ਕਰ ਸਾਮਰਥੀ ਪਰਮੇਸ਼ਵਰ। ਖੁਦਾਵੰਦ, ਤੇਰਾ ਆਤਮਾ ਕਾਰਿਆ ਕਰੇ, ਤੇਰੀ ਸਾਮਰਥ ਕਾਰਿਆ ਕਰੇ, ਤੇਰਾ ਮਸਹ ਕਾਰਿਆ ਕਰੇ ਪਰਮੇਸ਼ਵਰ ਰਾਈਟ now, ਕਿਉਂਕਿ ਤੂੰ ਆਪਣੇ ਵਚਨ ਦੇ ਵਿੱਚ ਲਿਖਿਆ ਤੇਰੇ ਅਭਿਸ਼ੇਕ ਦੇ ਕਾਰਨ ਸਾਰੇ ਜੂਲੇ ਨਾਸ਼ ਹੁੰਦੇ ਆ। ਔਰ ਮੈਂ ਨਾਸ਼ ਕਰਦਾ ਡਿਪਰੈਸ਼ਨ ਦੀ ਆਤਮਾ ਨੂੰ, ਆਪਣੇ ਪਰਿਵਾਰ ਨੂੰ ਮੈਂ ਆਜ਼ਾਦ ਕਰਦਾ, ਮੈਂ ਆਪਣੇ ਆਪ ਨੂੰ, ਆਪਣੇ ਹਸਬੈਂਡ, ਆਪਣੀ ਵਾਈਫ, ਆਪਣੇ ਬੱਚਿਆਂ ਨੂੰ ਹਰ ਡਿਪਰੈਸ਼ਨ ਦੀ ਆਤਮਾ ਤੋਂ ਆਜ਼ਾਦ ਕਰਦਾ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਔਰ ਕਹੋ ਕਿ ਹਰ ਇੱਕ ਉਹ ਆਤਮਾ ਜੋ ਬਿਮਾਰੀ ਦੇ ਰੂਪ ਵਿੱਚ ਮੇਰੀ ਲਾਈਫ ਦੇ ਉੱਤੇ ਕੰਮ ਕਰ ਰਿਹਾ, ਹਰ ਇੱਕ ਉਹ ਬਿਮਾਰੀ ਦਾ ਆਤਮਾ, ਚਾਹੇ ਉਹ ਟੀਬੀ ਆ, ਸ਼ੂਗਰ ਆ, ਬੀਪੀ ਆ, ਕੈਂਸਰ ਆ, ਸਰਵਾਈਕਲ ਆ, ਮਾਈਗ੍ਰੇਨ, ਗਠੀਆ ਵਾ, ਹਰ ਤਰ੍ਹਾਂ ਦਾ ਰੋਗ, ਆਂਤੜੀਆਂ ਦਾ ਰੋਗ, ਗੁਪਤ ਅੰਗਾਂ ਦੇ ਰੋਗ, ਹਾਰਟ ਦੇ ਰੋਗ, ਹਰ ਇੱਕ ਉਹ ਰੋਗ ਕਹੋ ਕਿ ਮੈਂ ਆਪਣੇ ਘਰਾਣੇ ਚੋਂ ਡਾਂਟਦਾ ਵਾਂ। ਹਰ ਇੱਕ ਰੋਗ ਨੂੰ ਮੈਂ ਆਪਣੀ ਲਾਈਫ ਚੋਂ ਡਾਂਟਦਾ, ਕਿਉਂਕਿ ਪਰਮੇਸ਼ਰ ਦੇ ਕੋੜੇ ਖਾਣ ਨਾਲ ਅਸੀਂ ਚੰਗੇ ਕੀਤੇ ਗਏ ਹਾਂ। ਅਸੀਂ ਮਸੀਹ ਵਿੱਚ ਇੱਕ ਨਵੀਂ ਸ੍ਰਿਸ਼ਟੀ ਆ, ਪੁਰਾਣੀਆਂ ਗੱਲਾਂ ਬੀਤ ਗਈਆਂ, ਸਭ ਨਵੀਆਂ ਹੋ ਚੁੱਕੀਆਂ। ਉਹਨੇ ਕਿਹਾ ਧਰਮੀ ਦਾ ਵੰਸ਼ ਬਚਾਇਆ ਜਾਵੇਗਾ ਔਰ ਮੇਰਾ ਪਰਮੇਸ਼ਰ ਸਾਨੂੰ ਹਰ ਰੋਗ ਤੋਂ ਬਚਾ ਚੁੱਕਿਆ। ਔਰ ਮੈਂ ਡੈਵਲ ਤੈਨੂੰ ਕਮਾਂਡ ਕਰਦਾ, ਹਰ ਰੋਗ ਦੀ ਆਤਮਾ ਨੂੰ ਮੈਂ ਕਮਾਂਡ ਕਰਦਾ, ਮੈਨੂੰ ਔਰ ਮੇਰੇ ਘਰਾਣੇ ਨੂੰ ਛੱਡੇ ਔਰ ਨਿਕਲੇ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। Devil, catch fire, catch fire, catch fire, catch fire, catch fire. ਇਹ ਬਿਮਾਰੀ ਆਊਟ, ਆਊਟ ਮੇਰੀ ਬਾਡੀ ਚੋਂ, ਮੇਰੇ ਘਰਾਣੇ ਦੇ ਇੱਕ ਇੱਕ ਜਨ ਦੇ ਜੀਵਨ ਚੋਂ, ਉਹਨਾਂ ਦੀਆਂ ਬਾਡੀਆਂ ਨੂੰ ਛੱਡ ਔਰ ਨਿਕਲ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। Out, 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 out in the name of Jesus. ਔਰ ਕਹੋ ਕਿ ਪਰਮੇਸ਼ਰ, ਹਰ ਇੱਕ ਉਹ ਵਿਰੋਧਤਾ ਦਾ ਆਤਮਾ ਜੋ ਮੇਰੇ ਘਰਾਣੇ ਦੇ ਵਿੱਚ ਕੰਮ ਕਰ ਰਿਹਾ ਪਰਮੇਸ਼ਰ, ਮੇਰੀ ਲਾਈਫ 'ਚ ਕੰਮ ਕਰ ਰਿਹਾ, ਹਰ ਇੱਕ ਉਹ ਵਿਰੋਧਤਾ ਪਰਮੇਸ਼ਰ ਜੋ ਮੇਰੀ ਲਾਈਫ ਦੇ ਉੱਤੇ ਕੰਮ ਕਰ ਰਹੀ ਪਿਤਾ, ਮੈਂ ਉਹਨੂੰ ਡਾਂਟਦਾ ਪਰਮੇਸ਼ਰ। ਹਰ ਵਿਰੋਧੀ ਨੂੰ ਮੈਂ ਡਾਂਟਦਾ, ਹਰ ਵਿਰੋਧਤਾ ਨੂੰ ਮੈਂ ਡਾਂਟਦਾ ਆਪਣੀ ਲਾਈਫ 'ਚੋਂ ਮੈਂ ਉਹਨਾਂ ਨੂੰ ਡਿਸਕਨੈਕਟ ਕਰਦਾ, ਉਹਨਾਂ ਤੇ ਪਵਿੱਤਰ ਆਤਮਾ ਦੀ ਅੱਗ ਨੂੰ ਰਿਲੀਜ਼ ਕਰਦਾ। ਪਵਿੱਤਰ ਆਤਮਾ ਤੇਰੀ ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ। ਔਰ ਪਿਤਾ, ਜੋ ਮੇਰੀ ਵਿਰੋਧਤਾ ਵਿੱਚ ਆ, ਖੁਦਾਵੰਦ ਤੇਰਾ ਆਤਮਾ ਉਹਨਾਂ ਨੂੰ ਟੱਚ ਕਰੇ ਔਰ ਉਹਨਾਂ ਨੂੰ ਮੇਰੇ ਲਈ ਡਿਵਾਈਨ ਹੈਲਪਰ ਬਣਾਵੇ ਪਰਮੇਸ਼ਰ। ਖੁਦਾਵੰਦ ਦਇਆ ਕਰ, ਖੁਦਾਵੰਦ ਆਪਣਾ ਅਨੁਗ੍ਰਹਿ ਦਿਖਾ ਸਾਮਰਥੀ ਪਰਮੇਸ਼ਰ। ਰੇਬੋਰੋ ਸ਼ੇਕੇ ਤੇ ਨੇਲੇ ਰੇਬੇਰੇ। ਸੋ ਪ੍ਰਾਰਥਨਾ ਕਰੋ ਕਿ ਪਰਮੇਸ਼ਰ ਹਰ ਇੱਕ ਉਹ ਆਤਮਾ ਜੋ ਸੁਪਨਿਆਂ ਦੇ ਦੁਆਰਾ ਮੇਰੀ ਲਾਈਫ ਦੇ ਉੱਤੇ ਅਟੈਕ ਕਰਦਾ, ਮੇਰੇ ਨਾਲ ਗਲਤ ਸੰਬੰਧ ਬਣਾਉਂਦਾ, ਹਰ ਇੱਕ ਉਹ ਦੁਸ਼ਟ ਆਤਮਾ ਜੋ ਮੇਰੀ ਲਾਈਫ ਦੇ ਉੱਤੇ ਸੁਪਨਿਆਂ ਦੇ ਦੁਆਰਾ ਮੇਰੀ ਲਾਈਫ ਤੇ ਉਹ ਪ੍ਰਭਾਵ ਨੂੰ, ਗੰਦੇ ਪ੍ਰਭਾਵ ਨੂੰ ਛੱਡਦਾ ਔਰ ਉਹਦਾ ਅਸਰ ਮੇਰੀ ਬਾਡੀ ਤੇ, ਮੇਰੇ ਘਰਾਣੇ ਤੇ ਮੈਂ ਦੇਖਦਾ ਵਾਂ। ਅੱਜ ਉਹਨਾਂ ਸਭ ਦੁਸ਼ਟ ਆਤਮਾ ਨੂੰ ਜੋ ਸੁਪਨਿਆਂ ਦੇ ਦੁਆਰਾ ਮੈਨੂੰ ਡਿਸਟਰੈਕਟ ਕਰਦੀਆਂ, ਡਿਸਟਰਬ ਕਰਦੀਆਂ, ਮੈਨੂੰ ਟੈਨਸ਼ਨ, ਡਿਪਰੈਸ਼ਨ ਵਿੱਚ ਲੈ ਕੇ ਜਾਂਦੀਆਂ, ਗਲਤ ਸੰਬੰਧ ਬਣਾਉਣ ਵਾਲੀਆਂ ਦੁਸ਼ਟ ਆਤਮਾ ਦੇ ਉੱਤੇ, ਐ ਸ਼ੈਤਾਨ, catch fire, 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 fire in the name of Jesus. ਔਰ ਰਾਈਟ now ਅੱਜ ਤੋਂ ਬਾਅਦ ਮੈਂ ਡਿਕਲੇਅਰ ਕਰਦਾ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ, ਜਿਸ ਨੇ ਮੇਰੇ ਮੂੰਹ ਵਿੱਚ ਸਾਮਰਥ ਪਾਈ ਆ, ਅੱਜ ਇਹੀ ਸ਼ਬਦਾਂ ਨੂੰ ਮੈਂ ਯੂਜ਼ ਕਰਦਾ, ਆਪਣੀ ਜ਼ੁਬਾਨ ਨੂੰ ਪੋਜ਼ਿਟਿਵ ਯੂਜ਼ ਕਰਦਾ ਕਿ ਅੱਜ ਤੋਂ ਬਾਅਦ ਜਦ ਵੀ ਮੈਂ ਸੁਪਨੇ ਦੇਖਾਂਗਾ, ਮੈਂ ਪਰਮੇਸ਼ਵਰ ਦੀ ਆਤਮਾ ਨੂੰ ਦੇਖਾਂਗਾ, ਉਹਦੇ ਸਪਰਸ਼ ਨੂੰ ਦੇਖਾਂਗਾ, ਮੈਂ ਸਵਰਗੀ ਸੁਪਨੇ ਦੇਖਾਂਗਾ, ਮੈਂ ਹੈਵਨਲੀ ਵਿਜ਼ਨਸ ਦੇਖਾਂਗਾ। ਪਰਮੇਸ਼ਵਰ, ਅੱਜ ਤੋਂ ਬਾਅਦ ਮੈਂ ਵਿਸ਼ਵਾਸ ਕਰਦਾ ਕਿ ਮੇਰੇ ਵਿਜ਼ਨ ਚੇਂਜ ਹੋ ਚੁੱਕੇ ਆ। ਜਦ ਵੀ ਸ਼ੈਤਾਨ ਮੇਰੇ ਸੁਪਨਿਆਂ 'ਚ ਆਉਣਾ ਚਾਹਵੇਗਾ, ਖੁਦਾਵੰਦ, ਤੇਰਾ ਲਹੂ ਪਰਮੇਸ਼ਵਰ ਉਹਨੂੰ ਨਾਸ਼ ਕਰ ਚੁੱਕਿਆ, ਉਹ ਕਦੀ ਮੇਰੇ ਸੁਪਨਿਆਂ 'ਚ ਐਂਟਰ ਨਾ ਕਰ ਪਾਵੇਗਾ ਪਰਮੇਸ਼ਵਰ। ਔਰ ਖੁਦਾਵੰਦ, ਮੈਂ ਪ੍ਰਾਰਥਨਾ ਕਰਦੀ ਹਾਂ ਕਿ ਇੱਕ ਜਨ ਪਿਤਾ ਇਹਨਾਂ ਦੀਆਂ ਅੱਛੀਆਂ ਜੌਬ ਦੇ ਰਸਤਿਆਂ ਨੂੰ ਖੋਲ। ਜਿੰਨੀਆਂ ਦੁਸ਼ਟ ਆਤਮਾ ਨੇ ਇਹਨਾਂ ਦੇ ਜੌਬ ਦੇ ਰਸਤਿਆਂ ਨੂੰ ਬੰਦ ਕੀਤਾ ਹੋਇਆ ਪਰਮੇਸ਼ਰ, ਇਹਨਾਂ ਦੇ ਡਾਕੂਮੈਂਟਸ ਦੇ ਰਸਤਿਆਂ ਨੂੰ ਬੰਦ ਕੀਤਾ, ਇਹਨਾਂ ਦੀਆਂ ਫਾਈਲਸ, ਇਹਨਾਂ ਦੇ ਪਾਸਪੋਰਟਸ ਦੇ ਲਈ ਰਸਤਿਆਂ ਨੂੰ ਬੰਦ ਕੀਤਾ ਹੋਇਆ, ਖੁਦਾਵੰਦ, ਅੱਜ ਮੈਂ ਡਿਕਲੇਅਰ ਕਰਦੀ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ, ਅੱਜ ਉਹ ਸਾਰੇ ਰਸਤੇ ਖੁੱਲ ਜਾਣ ਔਰ ਸ਼ੈਤਾਨ ਦੇ ਉੱਤੇ ਪਵਿੱਤਰ ਆਤਮਾ ਦੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ। ਡੈਵਲ, ਮੈਂ ਤੈਨੂੰ ਡਿਸਕਨੈਕਟ ਕਰਦੀ ਇਹਨਾਂ ਦੀ ਜੌਬ ਤੋਂ, ਇਹਨਾਂ ਦੇ ਡਾਕੂਮੈਂਟਸ, ਇਹਨਾਂ ਦੀਆਂ ਫਾਈਲ, ਇਹਨਾਂ ਦੀਆਂ ਪਾਸਪੋਰਟਸ ਤੋਂ। I cancel you in the name of Jesus. Catch fire, catch fire, catch fire, catch fire. Har delay ਦੀ ਆਤਮਾ ਦੇ ਉੱਤੇ ਹੋਲੀ ਗੋਸਟ ਦੀ ਫਾਇਰ ਉਤਰੇ, ਪਵਿੱਤਰ ਆਤਮਾ ਦੀ ਅੱਗ ਉਤਰੇ ਔਰ ਖੁਦਾਵੰਦ, ਤੇਰਾ ਫੇਵਰ ਇਹਨਾਂ ਨੂੰ ਮਿਲੇ ਪਰਮੇਸ਼ਰ। ਤੇਰੀ ਦਇਆ, ਤੇਰੇ ਡਿਵਾਈਨ ਹੈਲਪਰ ਇਹਨਾਂ ਦੀਆਂ ਲਾਈਫਾਂ 'ਚ ਐਂਟਰ ਕਰਨ ਸਰਵ ਸ਼ਕਤੀਮਾਨ ਪਰਮੇਸ਼ਰ। ਔਰ ਖੁਦਾਵੰਦ, ਇਹਨਾਂ ਦੀਆਂ ਹਾਰਟ ਡਿਜ਼ਾਇਰ ਤੇਰੇ ਨਾਮ 'ਚ ਪੂਰੀਆਂ ਹੋਣ। ਔਰ ਖੁਦਾਵੰਦ, ਜਿੰਨੇ ਤੇਰੇ ਧਰਮ ਦੇ ਭੁੱਖੇ ਤੇ ਪਿਆਸੇ ਆ ਪਰਮੇਸ਼ਰ, ਖੁਦਾਵੰਦ, ਮੈਂ ਪ੍ਰਾਰਥਨਾ ਕਰਦੀ ਜਿੰਨੇ ਜਨ ਪਰਮੇਸ਼ਰ ਇੱਕ ਸੰਗਤੀ ਨੂੰ ਲੱਭ ਰਿਹਾ, ਤੇਰੇ ਭਵਨ ਨੂੰ ਲੱਭ ਰਿਹਾ, ਤੇਰੇ ਜੀਵਿਤ ਭਵਨ ਨੂੰ ਲੱਭ ਰਿਹਾ ਪਰਮੇਸ਼ਰ, ਪਰ ਉਹਨਾਂ ਤੋਂ ਤੇਰੇ ਘਰ ਦੇ ਵਿੱਚ ਆਉਣ ਦੇ ਲਈ ਕੋਈ ਰਸਤਾ ਨਹੀਂ ਆ ਪਰਮੇਸ਼ਰ। ਕੋਈ ਖੁਦਾਵੰਦ ਉਹਨਾਂ ਨੂੰ ਲੈ ਕੇ ਆਉਣ ਵਾਲਾ ਨਹੀਂ ਆ ਪਰਮੇਸ਼ਰ। ਖੁਦਾਵੰਦ, ਤੇਰੀ ਦਇਆ ਉਹਨਾਂ ਦੇ ਉੱਤੇ ਆਵੇ ਪਿਤਾ, ਉਹਨਾਂ ਦੀਆਂ ਪ੍ਰਾਰਥਨਾਵਾਂ ਨੂੰ ਸੁਣ ਪਿਤਾ। ਔਰ ਇੱਕ ਇੱਕ ਜਨ ਦੇ ਲਈ ਪਿਤਾ ਤੇਰੇ ਘਰ ਦੇ ਵਿੱਚ ਆਉਣ ਦੇ ਰਸਤਿਆਂ ਨੂੰ ਖੋਲ ਪਿਤਾ। ਤੇਰੇ ਲੋਕ ਜੋ ਭੁੱਖੇ ਤੇ ਪਿਆਸੇ ਆ ਪਰਮੇਸ਼ਰ, ਉਹਨਾਂ ਤੱਕ ਖੁਦਾਵੰਦ ਤੇਰਾ ਆਤਮਾ ਤੇਰੇ ਦੂਤਾਂ ਨੂੰ ਲੈ ਕੇ ਜਾਵੇ, ਤੇਰੇ ਲੋਕਾਂ ਨੂੰ ਲੈ ਕੇ ਜਾਵੇ ਪਿਤਾ। ਔਰ ਉਹਨਾਂ ਦੇ ਲਈ ਰਸਤਿਆਂ ਨੂੰ ਖੋਲ ਦੇ ਪਵਿੱਤਰ ਆਤਮਾ। ਖੁਦਾਵੰਦ, ਤੇਰੇ ਘਰ ਦੇ ਵਿੱਚ ਆਉਣ, ਤੇਰੀ ਮਹਿਮਾ ਕਰਨ, ਸ਼ੈਤਾਨ ਕਿਸੇ ਵੀ ਜਨ ਨੂੰ ਨਾਸ਼ ਨਾ ਕਰ ਸਕੇ ਪਰਮੇਸ਼ਰ। ਉਹਨਾਂ ਨੂੰ ਡਿਵਾਈਨ ਹੈਲਪਰ ਦੇ, ਗ੍ਰੇਸ ਦੇ ਪਿਤਾ, ਔਰ ਸਾਰੇ ਬੰਦ ਦਰਵਾਜ਼ੇ ਤੇਰੇ ਜੀਵਿਤ ਨਾਮ ਵਿੱਚ ਯਿਸੂ ਨਾਸਰੀ ਖੁੱਲ ਜਾਣ ਪਿਤਾ। ਔਰ ਇੱਕ ਇੱਕ ਜਨ ਤੇਰੀ ਮਹਿਮਾ ਦੇ ਲਈ ਤੇਰੇ ਵਚਨ ਅਨੁਸਾਰ 6 ਦਿਨ ਕੰਮ ਕਰੇ ਔਰ ਸੱਤਵੇਂ ਦਿਨ ਤੇਰੇ ਘਰ ਦੇ ਵਿੱਚ ਤੇਰੀ ਸਤੁਤੀ, ਤੇਰੀ ਆਰਾਧਨਾ ਕਰਨ ਆਵੇ ਪਰਮੇਸ਼ਰ। ਲਾਰਡ, ਮੈਂ ਤੇਰੇ ਲੋਕਾਂ ਨੂੰ ਤੇਰੇ ਹੱਥਾਂ 'ਚ ਦਿੰਨੀ ਪਰਮੇਸ਼ਰ। ਜਿੱਦਾਂ ਹੀ ਇਹਨਾਂ ਨੇ ਪ੍ਰਾਰਥਨਾਵਾਂ ਕੀਤੀਆਂ, ਕਹੋ ਕਿ ਪਰਮੇਸ਼ਰ, ਮੈਂ ਵਿਸ਼ਵਾਸ ਕਰਦਾ ਅੱਜ ਮੇਰੇ ਮੂੰਹ ਦੇ ਸ਼ਬਦਾਂ ਨੂੰ, ਅੱਜ ਮੇਰੀਆਂ ਮੂੰਹ ਦੀਆਂ ਪ੍ਰਾਰਥਨਾਵਾਂ ਨੂੰ ਪਰਮੇਸ਼ਰ ਤੂੰ ਮੇਰੇ ਜੀਵਨ 'ਚ ਵੱਡੀਆਂ ਗਵਾਹੀਆਂ ਨਾਲ ਖੜਾ ਕਰਨ ਜਾ ਰਿਹਾ ਪਿਤਾ। ਮੇਰੇ ਘਰਾਨਾ ਮੇਰਾ ਸੇਵ ਨਹੀਂ ਆ, ਮੇਰੇ ਬੱਚੇ, ਮੇਰੇ ਹਸਬੈਂਡ, ਮੇਰਾ ਫਾਈਨੈਂਸ, ਮੇਰੀ ਜੌਬ, ਮੇਰੀ ਮੈਰਿਡ ਲਾਈਫ, ਮੇਰਾ ਗਰਭ, ਮੇਰੇ ਪੇਟ ਦਾ ਫਲ ਪਿਤਾ। ਖੁਦਾਵੰਦ, ਮੇਰਾ ਹਸਬੈਂਡ, ਮੇਰੀ ਵਾਈਫ, ਮੇਰਾ ਘਰਾਨਾ ਪਰਮੇਸ਼ਰ ਅਸੀਂ ਸੇਵ ਨਹੀਂ ਆ। ਲਾਰਡ, ਮੈਂ ਤੇਰਾ ਧੰਨਵਾਦ ਕਰਦਾ। Thank you Jesus, thank you Jesus, thank you Jesus, thank you Jesus.
ਪਿਤਾ, ਮੈਂ ਤੇਰੇ ਲੋਕਾਂ ਨੂੰ ਤੇਰੇ ਹੱਥਾਂ 'ਚ ਦਿੰਨੀ ਆ ਪਿਤਾ, ਅੱਜ ਇਹਨਾਂ ਦੇ ਸਾਰੇ ਕੰਮ ਮੁਬਾਰਕ ਹੋਣ, ਇਹਨਾਂ ਦੇ ਸਫ਼ਰ ਮੁਬਾਰਕ ਹੋਣ। ਹਰ ਬੈਡ ਨਿਊਜ਼ ਨੂੰ ਮੈਂ ਕੈਂਸਲ ਕਰਦੀ, ਐਕਸੀਡੈਂਟਲੀ ਸਪਿਰਿਟ ਨੂੰ, ਡੈਥ ਦੀ ਗੰਦੀ ਆਤਮਾ ਨੂੰ ਯਿਸੂ ਮਸੀਹ ਦੇ ਨਾਮ 'ਚ ਮੈਂ ਕੈਂਸਲ ਕਰਦੀ। ਇਹ ਜਿੱਥੇ ਜਾਣ ਪ੍ਰਭਾਵਸ਼ਾਲੀ, ਅਨੋਇੰਟਿਡ, ਇਫੈਕਟਿਵ ਹੋਣ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ ਖੁਦਾਵੰਦ, ਇਹ ਫਲਦਾਰ ਹੋਣ ਪਿਤਾ। ਔਰ ਸਭ ਜਨ ਆਪਣੇ ਆਪ ਨੂੰ ਤਿਆਰ ਕਰਨਾ ਇਸੇ ਤਰ੍ਹਾਂ ਰੋਜ਼ ਰੋਜ਼ ਮਾਰਨਿੰਗ ਪ੍ਰਾਰਥਨਾ ਦੇ ਲਈ, ਕਿਉਂਕਿ ਪਰਮੇਸ਼ਰ ਤੁਹਾਡੀਆਂ ਜ਼ਿੰਦਗੀਆਂ, ਤੁਹਾਡੇ ਘਰਾਣੇ, ਤੁਹਾਡੀਆਂ ਸਪਿਰਚੁਅਲ ਲਾਈਫ ਸੇਫ ਨਹੀਂ ਛੱਡਣ ਵਾਲਾ, ਕਿਉਂਕਿ ਇਹਦੇ ਵਚਨ ਦੇ ਵਿੱਚ ਲਿਖਿਆ, ਜਿੰਨਿਆਂ ਨੇ ਉਸ ਉੱਤੇ ਭਰੋਸਾ ਰੱਖਿਆ, ਉਹਨਾਂ ਦੇ ਮਹਿਮਾ ਨੂੰ ਦੇਖਿਆ। ਸੋ ਪਰਮੇਸ਼ਰ ਤੁਹਾਨੂੰ ਮਹਿਮਾ ਨੂੰ ਦਿਖਾਏਗਾ, ਤੁਹਾਨੂੰ ਉੱਚਾ ਕਰੇਗਾ ਔਰ ਤੁਹਾਨੂੰ ਬਲੈਸ ਕਰੇਗਾ ਔਰ ਤੁਹਾਡੀਆਂ ਜ਼ਿੰਦਗੀਆਂ ਸੇਫ ਨਹੀਂ ਛੱਡਣ ਵਾਲਾ। ਪ੍ਰਭੂ ਯਿਸੂ ਮਸੀਹ ਦੇ ਜੀਵਿਤ ਤੇ ਪਵਿੱਤਰ ਨਾਮ ਦੇ ਵਿੱਚ ਸਭ ਬੋਲੋ, ਆਮੀਨ। ਆਮੀਨ।